जय श्री राम जी आज दी जेडी वीडियो है हो सकता कईया नु बढ़िया मिर्चा लगन ते जेड़े ते सूझवान होनगे ओ ए चीज नु जरूर समझनगे जद्दा की आप जी नु पता कुछ दिन पेला ਸਾਡੇ Hindu ਤਰਮਜੇ ਕ ਬਹੁਤ ਹੀ ਪਵਿੱਤਰ ਤਿਹਾਰ ਜਿਹਨੂੰ ਨਵਰਾਤਰਾਂ ਦੇ ਰੂਪ ਚ ਮਨਾਇਆ ਜਾਂਦਾ ਤੇ ਲੰਗੂਰ ਮੇਲਾ ਉਹ ਨਿਕਲਿਆ ਵਾ ਤੇ ਸਾਰੇ ਸ਼ਹਿਰ ਨੇ ਬੜੀ ਧੂਮਤਾਵਨਾ ਬਣਾਇਆ ਇਹ ਵੀਡੀਓ ਮੈਂ ਉਹਨਾਂ ਡੇਰਾ ਪ੍ਰਬੰਧਕਾਂ ਵਾਸਤੇ ਬਣਾ ਰਿਆ ਜਿਹੜੇ ਹਨੂਮਾਨ ਜੀ ਦੀਆਂ ਪਾਲਕੀਆਂ ਕੱਢਦੇ ਹਨੂਮਾਨ ਸੈਨਾ ਕੱਢਦੇ ਨੇ ਇਹ ਵੀਡੀਓ ਉਹਨਾਂ ਵਾਸਤੇ ਆ ਕਿ ਦੇਖੋ ਜਦੋਂ ਇਹ ਨਵਰਾਤਰੇ ਸਟਾਰਟ ਹੁੰਦੇ ਨੇ ਆਪਾਂ ਬੜੇ ਰੀਤੀ ਰਿਵਾਜ ਨਾਲ ਪੂਜਾ ਪਾਠ ਕਰਕੇ ਇੱਕ ਚੋਲਾ ਧਾਰਨ ਕਰਦੇ ਆਂ ਸੇਵਾਦਾਰਾ ਵਾਲਾ ਚੋਲਾ ਲਾ ਲਓ ਜਾਂ ਸਾਨੂੰ ਮਾਂਜੀ ਦਾ ਚੋਲਾ ਲਾ ਲਓ ਬੜੇ ਰੀਤੀ ਰਿਵਾਜ ਨਾਲ ਪਾਉ ਨੂੰ ਸੁਨਾਨ ਕਰਕੇ ਦੁਰਗਾਣਾ ਮੰਦਰ 'ਚ ਉਹਨੂੰ ਧਾਰਨ ਕਰਦੇ ਆਂ ਲੇਕਿਨ ਤੁਸੀਂ ਇਹ ਵੀਡੀਓ ਵੇਖਿਓ ਨਾਲ ਨਾਲ ਕਿ ਕਿੱਦਾਂ 10 ਦਿਨ ਆਪਾਂ ਚੋਲੇ ਨੂੰ ਬਹੁਤ ਪਵਿੱਤਰ ਤਾਂ ਨਾ ਪੂਜਦੇ ਆਂ ਉਹਦੇ 'ਚ ਰਹਿੰਦੇ ਆਂ ਬੜੀ ਆਸਥਾ ਰੱਖਦੇ ਆਂ ਲੇਕਿਨ 11ਵੇਂ ਦਿਨ ਕਿ ਸਾਨੂੰ ਉਹ ਚੋਲੇ ਦਾ ਇੰਨਾ ਭਾਰ ਲੱਗ ਲੱਪਣ다 ਕਿ ਉਹ ਗੰਦਗੀ ਲੱਗ ਲੱਪਣਦੀ ਆਂ ਆਪਾਂ ਆਪਣੇ ਵਾਲਮੀਕੀ ਤੀਰਥ ਜੋ ਸਾਡਾ ਹੀ ਪਵਿੱਤਰ ਇੱਕ ਧਾਰਮਿਕ ਸਥਾਨ ਹੈ ਉੱਥੇ ਜਾ ਕੇ ਕਿੰਨੀ ਬੇਦਬੀ ਕਰਦੇ ਆ ਇੱਕ ਤਾਂ ਚੋਲੇ ਦੀ ਬੇਦਬੀ ਕਰਦੇ ਆ ਉਤੋਂ ਤੀਰਥ ਸਥਲ ਦੀ ਬੇਦਨੀ ਵੀ ਕਰਦੇ ਆ ਕਿ ਕਿੱਦਾਂ ਆਪਾਂ ਆਪਣੇ ਚੋਲੇ ਉੱਥੇ ਸੁੱਟ ਕੇ ਆਣਨੇ ਆ ਇਹ ਕੋਈ ਆਸਥਾ ਨਹੀਂ ਕਿ 10 ਦਿਨ ਵਾਸਤੇ ਤੁਹਾਨੂੰ ਇਹ ਚੋਲਾ ਪਵਿੱਤਰ ਲੱਗਦਾ ਗਾਰਬ 11ਵੇਂ ਦਿਨ ਤੁਹਾਨੂੰ ਉਹੀਓ ਚੋਲਾ ਆਪਣਾ ਭਾਰ ਲੱਗ ਲਾਪਨ ਦਾ ਮੇਰੀ ਹੱਥ ਜੋੜ ਕੇ ਬੇਨਤੀ ਆ ਦੁਰਗਾਣਾ ਤੀਰਥ ਵੱਲੋਂ ਇਹਦਾ ਬੜੀ ਵਧੀਆ ਤਰੀਕੇ ਮੈਨੇਜਮੈਂਟ ਕੀਤੀ ਜਾਂਦੀ ਆ ਜਿੱਥੋਂ ਤੁਸੀਂ ਚੋਲਾ ਧਾਰਨ ਕਰਦੇ ਹੋ ਉੱਥੇ ਹੀ ਸਨਾਨ ਕਰਕੇ ਚੋਲਿਆਂ ਨੂੰ ਰੱਖੋ ਤਾਂ ਕਿ ਯਾਦ ਤੁਸੀਂ ਚੋਲਿਆਂ ਨੂੰ ਆਪ ਅਗਨੀ ਭੇਟ ਕਰਦੇ ਹੋ ਜਾਂ ਦੁਰਗਾਣਾ ਤੀਰਥ ਵੱਲੋਂ ਉਹਨੂੰ ਅਗਨੀ ਭੇਟ ਕੀਤਾ ਜਾਵੇ ਇਦਾਂ ਚੋਲਿਆਂ ਦੀ ਬੇਦਵੀ ਕਰਕੇ ਕਿਤੇ ਨਾ ਕਿਤੇ ਤੁਸੀਂ ਆਸਥਾ ਨੂੰ ਠੇਸ ਪਹੁੰਚਾਉਂਦੇ ਹੋ 10 ਦਿਨ ਵਾਸਤੇ ਸਿਰਫ ਭਗਵਾਨ ਨੂੰ ਪੂਜਣਾ ਪੂਜਣਾ ਨਹੀਂ ਹੁੰਦਾ ਜੇ ਆਸਾ ਰੱਖਣੀ ਆ ਤੇ ساری ਜ਼ਿੰਦਗੀ ਵਾਸਤੇ ਰੱਖੋ 10 ਦਿਨ ਵਾਸਤੇ ਨਾ ਰੱਖੋ ਜਿੰਨੂੰ ਬੁਰਾ ਲੱਗਾ ਹੋਵੇ ਲੱਗੀ ਜਾਵੇ ਕੋਈ ਫਰਕ ਨਹੀਂ ਹੈ ਤੇ ਜਿਹੜਾ ਸਮਝਦਾਰ ਹੋਵੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ ਪਹੁੰਚੇ ਤੇ ਗਾਂ ਵਾਸਤੇ ਇਹੋ ਜਿਹਾ ਕੋਈ ਵੀ ਧਾਰਮਿਕ ਆਸਥਾ ਨੂੰ ਟੈਨ ਪਹੁੰਚਾਉਣ ਵਾਲਾ ਕੋਈ ਵੀ ਕਾਰਿਆ ਨਾ ਲਿਆਂਦਾ ਜਾਵੇ ਜੈ ਸ਼੍ਰੀ ਰਾਮ